ਪਾਲ, ਕੀ ਕਹੀਏ ਇਹਦੇ ਬਾਰੇ? ਇਹ ਤਾਂ ਸੱਚੀ ਬਾਬਾ ਜੀ ਨੇ ਕਿਹਾ ਕਿ ਕੋਈ ਰੂਹਾਂ ਧਰਤੀ ਤੇ ਆਉਂਦੀਆਂ ਐ, ਦੁਨੀਆ ਨੂੰ ਪਤਾ ਹੀ ਨਹੀਂ ਲੱਗਦਾ ਕੌਣ ਕਿਸ ਰੂਪ ਚ ਆ ਕੇ ਸਾਰਾ ਕੁਝ ਕਰਕੇ ਆਪਣਾ ਲੰਘ ਜਾਂਦੀ ਹੈ ਅੱਗੇ। ਤੁਸੀਂ ਉਹਦਾ ਪਹਿਰਾਵਾ ਰੂਪ ਹੀ ਦੇਖਦੇ ਰਹਿ ਜਾਂਦੇ ਹੋ ਵੀ ਇਹ ਤਾਂ ਗਾਉਣ ਵਾਲੇ ਨੇ, ਇਹ ਤਾਂ ਵਜਾਉਣ ਵਾਲੇ ਨੇ, ਪਰ ਅੰਦਰੋਂ ਰੂਹ ਕਿੱਦਾਂ ਦੀ ਆ ਇਹ ਪਤਾ ਨਹੀਂ ਲੱਗਦਾ। ਉਹ ਇਹਨਾਂ ਦੇ ਕਿਰਦਾਰ ਚੋਂ ਪਤਾ ਲੱਗਦਾ ਹੈ, ਕਿਉਂਕਿ ਐਦਾਂ ਦੇ ਰੂਹਾਂ ਕੁਝ ਲੋਕ ਤਾਂ ਗੱਲਾਂ ਹੀ ਕਰਦੇ ਹੁੰਦੇ ਨੇ ਨਾ ਸੱਭਿਆਚਾਰ ਦੀਆਂ, ਵਿਰਸੇ ਦੀਆਂ, ਪਰ ਇਹਨਾਂ ਨੇ ਸਾਂਭਿਆ ਤੇ ਇਹਨਾਂ ਨੇ ਕਰਕੇ ਦਿਖਾਇਆ ਹੈ। ਇਹਨਾਂ ਨੇ ਉਹ ਭੈਣਾਂ ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਸੀਗਾ, ਉਹਨਾਂ ਦਾ ਆਹ ਪੇਕਾ ਘਰ ਆ। ਸੋ ਇਹ ਮੇਰਾ ਪੁੱਤ ਆ। ਅੱਜ ਦੇ ਦਿਨ ਘੱਟੋ ਘੱਟ 4 ਫੰਕਸ਼ਨ ਸੀਗੇ ਅਲੱਗ-ਅਲੱਗ ਥਾਵਾਂ ਤੇ, ਜਿਹੜੇ ਕਿ ਮੈਨੂੰ ਕਹਿ ਰਹੇ ਸੀ ਤੁਸੀਂ ਮੈਡਮ ਜ਼ਿਆਦਾ ਪੈਸੇ ਲਾ ਲਓ ਪਰ ਸਾਡੇ ਫੰਕਸ਼ਨ ਤੇ ਆਉਣਾ। ਮੈਂ ਕਿਹਾ ਨਹੀਂ, ਪੈਸੇ ਦੀ ਤਾਂ ਗੱਲ ਹੀ ਨਹੀਂ, ਗੱਲ ਤਾਂ ਰੂਹ ਦੀ ਆ, ਗੱਲ ਤਾਂ ਮੁਹੱਬਤ ਦੀ ਆ। ਉੱਥੇ ਮੈਂ ਕਿਹਾ ਮੇਰਾ ਪੁੱਤ ਉਡੀਕਦਾ, ਮੈਂ ਤਾਂ ਆਪਣੇ ਪੁੱਤ ਕੋਲ ਚੱਲੀ ਆ। ਉੱਥੇ ਮੈਨੂੰ ਕਿੰਨੀਆਂ ਮੇਰੀਆਂ ਭੈਣਾਂ ਉਡੀਕਦੀਆਂ, ਮੇਰੀਆਂ ਧੀਆਂ ਉਡੀਕਦੀਆਂ, ਮੈਂ ਤਾਂ ਉੱਥੇ ਜਾਣਾ, ਉਹਨਾਂ ਦੇ ਦਰਸ਼ਨ ਕਰਨੇ ਨੇ ਜਾ ਕੇ। ਸੋ ਜੋ ਆਨੰਦ, ਜੋ ਮਜ਼ਾ, ਜੋ ਐਨਰਜੀ ਤੁਹਾਡੇ ਵਿੱਚ ਆ ਕੇ ਮਿਲਦੀ ਆ, ਸਾਰੀ ਦੁਨੀਆ ਦੇ ਵਿੱਚ ਘੁੰਮ ਕੇ ਉਹ ਸ਼ੋਹਰਤਾਂ ਪੈਸਾ ਕਮਾ ਕੇ ਵੀ ਨਹੀਂ ਮਿਲਦੀ, ਕਿਉਂਕਿ ਉਹ ਦੁਨੀਆਦਾਰੀ ਆ। ਦੁਨੀਆਦਾਰੀ ਤੁਹਾਨੂੰ ਸਕੂਨ ਨਹੀਂ ਦਿੰਦੀ, ਤੁਹਾਨੂੰ ਸੁੱਖ ਸਹੂਲਤਾਂ ਦਿੰਦੀ ਆ, ਪਰ ਸਕੂਨ ਹਮੇਸ਼ਾ ਸੱਚੀ ਸੁੱਚੀ ਮੁਹੱਬਤ ਦੇ ਵਿੱਚੋਂ ਮਿਲਦਾ ਹੈ। ਉਹ ਮੁਹੱਬਤ ਤੁਹਾਡੇ ਕੋਲੋਂ ਮਿਲਦੀ ਆ, ਤੁਹਾਡੇ ਭੋਲੇ ਭਾਲੇ ਦਿਲਾਂ ਦੇ ਵਿੱਚੋਂ ਮਿਲਦੀ ਆ ਮੁਹੱਬਤ। ਹੈਲੋ ਹੈਲੋ, ਆ ਠੀਕ ਆ। ਹੈਲੋ ਹੈਲੋ, ਆ ਠੀਕ ਆ ਜੀ, ਆ ਵਧੀਆ। ਸੋ ਮੈਂ ਥੋੜਾ ਜਿਹਾ ਪਹਿਲਾਂ ਆਪਣੇ ਪਾਲ ਵੀਰੇ ਨੂੰ ਸਮਰਪਿਤ ਕਰੂੰਗੀ। ਵੀਰਾ ਵੀ ਆ ਇਹ ਮੇਰਾ, ਮੇਰਾ ਪੁੱਤ ਵੀ ਹੈ, ਮੇਰਾ ਪਿਓ ਵੀ ਆ। ਮੈਂ ਇਹਦੇ ਵਿੱਚੋਂ ਤਿੰਨ ਰਿਸ਼ਤੇ ਦੇਖਦੀ ਆ। ਹੈ ਤਾਂ ਮੇਰੇ ਤੋਂ ਬਹੁਤ।